ਕਿਤਾਬ bipran ki reet ton Sach Da Marg ਭਾਗ ਸਤਵਾਂ, ਲੇਖਕ ਸਰਦਾਰ gurbaksh singh kala afghana. ਅੱਠਵੇਂ ਕਾਂਡ ਦਾ ਅਠੱਤੀਵਾਂ ਭਾਗ ਇਸ ਮਨ ਕਉ ਕੋਈ ਖੋਜੋ ਭਾਈ, ਉਨਤਾਲੀਵਾਂ ਭਾਗ ਮਨ ਮੰਦਰ ਮਨ ਸੰਪਟ ਤੇ ਚਾਲ੍ਹਵੀਂ ਭਾਗ ਮਨ ਅਰਪਣ ਕਰਨਾ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਨੂੰ ਪਰਖਣਾ, ਆਪਣੇ ਮਨ ਨੂੰ ਪੜ੍ਹਨਾ, ਆਪਣੇ ਅੰਦਰ ਝਾਤੀ ਮਾਰਨੀ, ਆਪਣੇ ਗੁਣ ਔਗਣਾਂ ਦੀ ਵਿਚਾਰ ਕਰਨੀ, ਆਪਣੇ ਜੀਵਨ ਦੇ ਹੰਕਾਰੀ ਪੱਖ ਤੋਂ ਹੋਈਆਂ ਹਾਨੀਆਂ ਦੀ ਵਿਚਾਰ ਕਰਨੀ, ਆਪਣੇ ਵਿਕਾਰਾਂ ਦਾ ਲੇਖਾ ਜੋਖਾ ਕਰਨਾ, ਆਪਣੇ ਸਤਿਗੁਰੂ ਜੀ ਦੀ ਸਿੱਖਿਆ ਅਨੁਸਾਰ ਜੀਵਨ ਢਾਲ ਲੈਣ ਦਾ ਯਤਨ, ਇਹ ਸਭ ਕੁਝ ਮਨ ਨੂੰ ਖੋਜਣ ਦਾ ਹੀ ਉੱਦਮ ਹੈ। ਮਨ ਨੂੰ ਪੜ੍ਹਨ ਬਾਰੇ ਸਤਿਗੁਰਾਂ ਦੀ ਸਿੱਖਿਆ ਦੇ ਬਚਨ ਇਸ ਪ੍ਰਕਾਰ ਹਨ। ਸੋ ਮਨ ਜੇ ਮਨ ਕੀ ਦੁਬਿਧਾ ਮਾਰੇ, ਦੁਬਿਧਾ ਮਾਰ ਬ੍ਰਹਮ ਵਿਚਾਰੇ। ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨਉ ਨਿਧ ਪਾਈ ਰਹਾਉ। ਮੂਲ ਮੋਹ ਕਰ ਕਰਤੈ ਜਗਤ ਉਪਾਇਆ, ਮਮਤਾ ਲਾਏ ਭਰਮ ਭੁਲਾਇਆ। ਇਸ ਮਨ ਤੇ ਸਭ ਪਿੰਡ ਪਰਾਣਾ, ਮਨ ਕੇ ਵਿਚਾਰ ਹੁਕਮ ਬੁੱਝ ਸਮਾਣਾ। ਕਰਮ ਹੋਵੇ ਗੁਰ ਕਿਰਪਾ ਕਰੇ, ਇਹ ਮਨ ਜਾਗੇ ਇਸ ਮਨ ਕੀ ਦੁਬਿਧਾ ਮਰੇ। ਮਨ ਕਾ ਸੁਭਾਉ ਸਦਾ ਬੈਰਾਗੀ, ਸਭ ਮੈਂ ਵਸੈ ਅਤੀਤ ਅਨੁਰਾਗੀ। ਕਹਿਤ ਨਾਨਕ ਜੋ ਜਾਣੇ ਭਇਓ, ਆਦਿ ਪੁਰਖ ਨਿਰੰਜਨ ਦੇਉ। ਪੰਨਾ ਗਿਆਰਾਂ ਸੌ ਅਠਾਈ। ਅਰਥ, ਹੇ ਭਾਈ, ਆਪਣੇ ਇਸ ਮਨ ਨੂੰ ਖੋਜਦੇ ਰਿਹਾ ਕਰੋ। ਮਨ ਦੀ ਦੌੜ ਭੱਜ ਦੀ ਪੜਤਾਲ ਕਰਦਿਆਂ ਪਰਮਾਤਮਾ ਦਾ ਨਾਮ ਮਿਲ ਜਾਂਦਾ ਹੈ। ਇਹ ਨਾਮ ਹੀ ਮਾਨੋ ਧਰਤੀ ਦੇ ਸਾਰੇ ਨੌ ਖਜ਼ਾਨੇ ਹਨ। ਅਸਲ ਮੌਨ ਧਾਰੀ ਸਾਧੂ ਉਹ ਹੈ ਜਿਹੜਾ ਆਪਣੇ ਮਨ ਦੀ ਮੇਰ ਤੇਰ ਮੁਕਾ ਦਿੰਦਾ ਹੈ ਅਤੇ ਫਿਰ ਉਸ ਮੇਰ ਤੇਰ ਦੇ ਥਾਂ ਪਰਮਾਤਮਾ ਨੂੰ ਆਪਣੇ ਮਨ ਵਿੱਚ ਵਸਾਉਂਦਾ ਹੈ। ਜਗਤ ਰਚਨਾ ਦੇ ਮੁੱਢ ਮੋਹ ਨੂੰ ਬਣਾ ਕੇ ਕਰਤਾਰ ਨੇ ਜਗਤ ਪੈਦਾ ਕੀਤਾ। ਜੀਵਾਂ ਨੂੰ ਆਪਣੱਤ ਚੰਬੇੜ ਕੇ ਮਾਇਆ ਦੀ ਖਾਤਰ ਭਟਕਣਾ ਵਿੱਚ ਪਾ ਕੇ ਉਸ ਨੇ ਆਪ ਹੀ ਕੁਰਾਹੇ ਪਾ ਦਿੱਤਾ। ਇਸ ਮਨ ਦੇ ਮੇਰ ਤੇਰ ਅਪਣੱਤ ਆਦਿਕ ਦੇ ਸੰਸਕਾਰਾਂ ਤੋਂ ਹੀ ਸਾਰਾ ਜਨਮ ਮਰਨ ਦਾ ਸਿਲਸਿਲਾ ਬਣਦਾ ਹੈ। ਮਨ ਦੇ ਸੁਚੱਜੇ ਵਿਚਾਰ ਦੀ ਰਾਹੀਂ ਪਰਮਾਤਮਾ ਦੀ ਰਜ਼ਾ ਨੂੰ ਸਮਝ ਕੇ ਜੀਵ ਪਰਮਾਤਮਾ ਵਿੱਚ ਲੀਨ ਹੋ ਜਾਂਦਾ ਹੈ। ਜਦੋਂ ਪਰਮਾਤਮਾ ਦੀ ਮਿਹਰ ਹੁੰਦੀ ਹੈ, ਜੀਵ ਉੱਤੇ ਕਿਰਪਾ ਕਰਦਾ ਹੈ, ਜੀਵਾਂ ਦਾ ਇਹ ਮਨ ਮਾਇਆ ਦੇ ਮੋਹ ਦੀ ਨੀਂਦ ਵਿੱਚੋਂ ਜਾਗ ਪੈਂਦਾ ਹੈ। ਇਸ ਮਨ ਦੀ ਤੇਰ ਮੇਰ ਮੁੱਕ ਜਾਂਦੀ ਹੈ। ਜੀਵ ਦੇ ਮਨ ਦਾ ਅਸਲਾ ਉਹ ਪ੍ਰਭੂ ਹੈ ਜੋ ਮਾਇਆ ਤੋਂ ਸਦਾ ਨਿਰਲੇਪ ਰਹਿੰਦਾ ਹੈ, ਜੋ ਸਭ ਵਿੱਚ ਵਸਦਾ ਹੈ, ਜੋ ਵਿਰਕਤ ਹੈ, ਜੋ ਨਿਰਮੋਹ ਹੈ।
ਤੀਸਰੇ ਗੁਰੂ ਨਾਨਕ ਜੀ ਦਾ ਫਰਮਾਨ ਹੈ, ਜਿਹੜਾ ਮਨੁੱਖ ਆਪਣੇ ਇਸ ਅਸਲੇ ਬਾਰੇ ਇਹ ਭੇਦ ਸਮਝ ਲੈਂਦਾ ਹੈ, ਉਹ ਪ੍ਰਮਾਤਮਾ ਦੀ ਯਾਦ ਵਿੱਚ ਜੁੜ ਕੇ ਪ੍ਰਮਾਤਮਾ ਦੇ ਨਾਮ ਦੀ ਬਰਕਤ ਨਾਲ ਆਪਣੇ ਅੰਦਰੋਂ ਮਮਤਾ, ਦੁਬਿਧਾ ਆਦਿਕ ਨੂੰ ਮੁਕਾ ਕੇ ਉਸ ਪ੍ਰਮਾਤਮਾ ਦਾ ਰੂਪ ਬਣ ਜਾਂਦਾ ਹੈ, ਜੋ ਸਭ ਦਾ ਮੁੱਢ ਹੈ, ਜੋ ਸਭ ਵਿੱਚ ਵਿਆਪਕ ਹੈ, ਜੋ ਮਾਇਆ ਦੇ ਮੋਹ ਤੋਂ ਨਿਰਲੇਪ ਚਾਨਣ ਰੂਪ ਹੈ। ਮਨ ਮਾਣਕ ਜਿਨ ਪਰਖਿਆ ਗੁਰ ਸ਼ਬਦੀ ਵਿਚਾਰ, ਸੇ ਜਨ ਵਿਰਲੇ ਜਾਣੀਐ ਕਲਯੁਗ ਵਿੱਚ ਸੰਸਾਰ। ਆਪੇ ਨੂੰ ਆਪ ਮਿਲ ਰਹਿਆ ਹਉਮੈ ਦੁਬਿਧਾ ਮਾਰ, ਨਾਨਕ ਨਾਮ ਰਤੇ ਦੁਤਰ ਤਰੇ ਭਵਜਲ ਬਿਖਮ ਸੰਸਾਰ। ਪੰਨਾ ਇੱਕ ਹਜ਼ਾਰ ਤਰਿਆਨਵੇਂ। ਅਰਥ, ਇਹ ਮਨ ਸੁੱਚਾ ਮੋਤੀ ਹੈ, ਜਿਸ ਨੇ ਗੁਰੂ ਦੀ ਰਾਹੀਂ ਵਿਚਾਰ ਕਰਕੇ ਇਸ ਸੁੱਚੇ ਮੋਤੀ ਨੂੰ ਪਰਖ ਲਿਆ, ਉਸ ਦਾ ਆਪਾ ਹਉਮੈ ਤੇ ਮੇਰ ਤੇਰ ਨੂੰ ਮਾਰ ਕੇ ਆਪੇ ਨਾਲ ਮਿਲਿਆ ਰਹਿੰਦਾ ਹੈ। ਪਰ ਇਸ ਕਲਯੁਗੀ ਸੰਸਾਰ ਵਿੱਚ, ਭਾਵ ਜਿੱਥੇ ਵਿਕਾਰਾਂ ਦਾ ਪਹਿਰਾ ਹੈ, ਜਿਹੜੇ ਬੰਦੇ ਬੜੇ ਘੱਟ ਵੇਖੀਦੇ ਹਨ, ਹੇ ਨਾਨਕ, ਜੋ ਮਨੁੱਖ ਨਾਮ ਵਿੱਚ ਰੰਗੇ ਜਾਂਦੇ ਹਨ, ਉਹ ਇਸ ਡਰਾਉਣੇ ਸੰਸਾਰ ਸਮੁੰਦਰ ਤੋਂ ਲੰਘ ਜਾਂਦੇ ਹਨ, ਜਿਸ ਨੂੰ ਤਰਨਾ ਬੜਾ ਔਖਾ ਹੈ। ਤਬ ਇਹ ਮਤ ਜੋ ਸਭ ਮੈਂ ਪੇਖੈ, ਕੁਟਲ ਗਾਂਠ ਜਬ ਖੋਲੈ ਦੇਵ, ਬਾਰੰਬਾਰ ਮਾਇਆ ਤੇ ਅਟਕੈ, ਲੈ ਨਰਜਾ ਮਨ ਤੋਲੈ ਦੇਵ। ਪੰਨਾ ਅੱਠ ਸੌ ਸਤਵੰਜਾ। ਅਰਥ, ਸਿਮਰਨ ਦੀ ਬਰਕਤ ਨਾਲ ਜਦੋਂ ਮਨੁੱਖ ਆਪਣੇ ਅੰਦਰੋਂ ਵਿੰਗੀ ਟੇਢੀ ਘੁੰਡੀ ਭਾਵ ਖੋਟ ਕੱਢਦਾ ਹੈ, ਤਾਂ ਉਸ ਦੇ ਅੰਦਰ ਇਹ ਮੱਤ ਉਪਜਦੀ ਹੈ ਤੇ ਉਸ ਨੂੰ ਹਰ ਥਾਂ ਪ੍ਰਭੂ ਹੀ ਦਿਸਦਾ ਹੈ। ਉਹ ਮਨੁੱਖ ਮੁੜ-ਮੁੜ ਆਪਣੇ ਮਨ ਨੂੰ ਮਾਇਆ ਵੱਲੋਂ ਰੋਕਦਾ ਹੈ ਤੇ ਤੱਕੜੀ ਲੈ ਕੇ ਤੋਲਦਾ ਰਹਿੰਦਾ ਹੈ, ਭਾਵ ਮਨ ਦੇ ਔਗਣਾਂ ਨੂੰ ਪੜਤਾਲਦਾ ਰਹਿੰਦਾ ਹੈ। ਤਨ ਮਨ ਖੋਜੇ ਤਾਂ ਨਾਉ ਪਾਏ, ਧਾਵਤ ਰਾਖੇ ਠਾਕਰ ਹਏ, ਗੁਰ ਕੀ ਬਾਣੀ ਅਨਦਿਨ ਗਾਵੇ, ਸਹਜੇ ਭਗਤ ਕਰਾਵਣਿਆ। ਪੰਨਾ ਇੱਕ ਹਜ਼ਾਰ ਦਸ। ਅਰਥ, ਜਦੋਂ ਮਨੁੱਖ ਆਪਣੇ ਮਨ ਨੂੰ ਅਤੇ ਤਨ ਨੂੰ ਖੋਜਦਾ ਰਹੇ, ਭਾਵ ਜੇ ਮਨੁੱਖ ਇਹ ਧਿਆਨ ਰੱਖੇ ਕਿ ਕਿਤੇ ਮਨ ਤੇ ਗਿਆਨ ਇੰਦਰੇ ਵਿਕਾਰਾਂ ਵੱਲ ਨਾ ਪਰਤ ਰਹੇ, ਤਦੋਂ ਪ੍ਰਮਾਤਮਾ ਦਾ ਨਾਮ ਪ੍ਰਾਪਤ ਕਰ ਲੈਂਦਾ ਹੈ ਤੇ ਇਸ ਤਰ੍ਹਾਂ ਵਿਕਾਰਾਂ ਵਾਲੇ ਪਾਸੇ ਦੌੜਦੇ ਮਨ ਨੂੰ ਕਾਬੂ ਕਰ ਲੈਂਦਾ ਤੇ ਮਨ ਨੂੰ ਰੋਕ ਕੇ ਪ੍ਰਭੂ ਚਰਨਾਂ ਵਿੱਚ ਜੋੜੀ ਰੱਖਦਾ ਹੈ। ਉਹ ਮਨੁੱਖ ਹਰ ਵੇਲੇ ਗੁਰੂ ਬਾਣੀ ਗਿਆਨ ਦੀ ਬਰਕਤ ਨਾਲ ਆਤਮਿਕ ਅਡੋਲਤਾ ਵਿੱਚ ਟਿਕ ਕੇ ਪ੍ਰਮਾਤਮਾ ਦੀ ਭਗਤੀ ਕਰਦਾ ਰਹਿੰਦਾ ਹੈ। ਆਪ ਵਿਚਾਰ ਨਾ ਰੋਵੈ ਕੋਈ, ਸਤਿਗੁਰ ਮਿਲੇ ਤਾਂ ਸੋਝੀ ਹੋਈ, ਬਿਨ ਗੁਰ ਬਜਰ ਕਪਾਟ ਨ ਖੁਲੈ, ਸ਼ਬਦ ਮਿਲੇ ਨਿਸਤਾਰਾ ਹੈ। ਪੰਨਾ ਇੱਕ ਹਜ਼ਾਰ ਸਤਾਈ। ਅਰਥ, ਜਿਹੜਾ ਕੋਈ ਮਨੁੱਖ ਆਪਣੇ ਆਤਮਿਕ ਜੀਵਨ ਦੀ ਪੜਤਾਲ ਕਰਦਾ ਰਹਿੰਦਾ ਹੈ, ਉਹ ਪਛਤਾਉਂਦਾ ਨਹੀਂ ਹੈ, ਪਰ ਇਹ ਸੋਝੀ ਗੁਰੂ ਤੋਂ ਹੀ ਆਉਂਦੀ ਹੈ। ਕਰੜੇ ਕਿਵਾੜਾਂ ਵਾਲੀ ਮਾਇਆ ਮੋਹ ਕੈਦ ਵਿੱਚ ਫਸਿਆ ਮਨੁੱਖ ਗੁਰੂ ਦੀ ਸਿੱਖਿਆ ਤੇ ਤੁਰਨ ਤੋਂ ਬਿਨਾਂ ਇਸ ਵਿੱਚੋਂ ਬਾਹਰ ਨਹੀਂ ਨਿਕਲ ਸਕਦਾ।
ਇਸ ਮਨ ਨੂੰ ਆਪੇ ਦਾ ਦਰਸ਼ਨ ਕਰਾਉਣ ਵਾਲੀ ਆਰਸੀ ਵੀ ਕਿਹਾ ਜਾਂਦਾ ਹੈ। ਇਹ ਮਨ ਆਰਸੀ ਕੋਈ ਗੁਰਮੁਖ ਵੇਖੈ, ਮੋਰਚਾ ਨਾ ਲਾਗੇ ਜਾਂ ਹਉਮੈ ਸੁਖੈ। ਅਨਹਦ ਬਾਣੀ ਨਿਰਮਲ ਸ਼ਬਦ ਵਜਾਏ, ਗੁਰ ਸ਼ਬਦੀ ਸੱਚ ਸਮਾਵਣਿਆ। ਪੰਨਾ ਇੱਕ ਹਜ਼ਾਰ ਪੰਦਰਾਂ। ਅਰਥ, ਮਨੁੱਖ ਦਾ ਇਹ ਆਰਸੀ ਸਮਾਨ ਹੈ। ਇਸ ਦੀ ਰਾਹੀਂ ਹੀ ਮਨੁੱਖ ਆਪਣੇ ਆਤਮਿਕ ਜੀਵਨ ਵੇਖ ਸਕਦਾ ਹੈ, ਪਰ ਸਿਰਫ ਉਹੀ ਮਨੁੱਖ ਵੇਖਦਾ ਹੈ ਜਿਹੜਾ ਗੁਰੂ ਦੀ ਸ਼ਰਨ ਪਏ। ਗੁਰੂ ਦਾ ਆਸਰਾ ਲੈਣ ਤੋਂ ਬਿਨਾਂ ਇਸ ਮਨ ਨੂੰ ਹਉਮੈ ਦਾ ਜੰਗਾਲ ਲੱਗਾ ਰਹਿੰਦਾ ਹੈ। ਜਦੋਂ ਗੁਰੂ ਦੇ ਦਰ ਤੇ ਪੈ ਕੇ ਮਨੁੱਖ ਆਪਣੇ ਅੰਦਰੋਂ ਹਉਮੈ ਮੁਕਾਉਂਦਾ ਹੈ, ਤਾਂ ਫਿਰ ਇਹ ਮਨ ਨੂੰ ਹਉਮੈ ਦਾ ਜੰਗਾਲ ਨਹੀਂ ਲੱਗਦਾ ਤੇ ਮਨੁੱਖ ਇਸ ਦੀ ਰਾਹੀਂ ਆਪਣੇ ਜੀਵਨ ਨੂੰ ਵੇਖ ਪਰਖ ਸਕਦਾ ਹੈ। ਗੁਰੂ ਦੀ ਸ਼ਰਨ ਪਿਆ ਮਨੁੱਖ ਗੁਰੂ ਦੀ ਪਵਿੱਤਰ ਬਾਣੀ ਨੂੰ, ਗੁਰੂ ਦੇ ਸ਼ਬਦ ਨੂੰ ਇੱਕ ਰਸ ਆਪਣੇ ਅੰਦਰ ਪ੍ਰਬਲ ਕਰੀ ਰੱਖਦਾ ਹੈ ਤੇ ਇਸ ਤਰ੍ਹਾਂ ਗੁਰੂ ਦੇ ਸ਼ਬਦ ਦੀ ਬਰਕਤ ਨਾਲ ਉਹ ਸਦਾ ਥਿਰ ਪ੍ਰਭੂ ਵਿੱਚ ਲੀਨ ਰਹਿੰਦਾ ਹੈ। ਭਾਗ ਉਨਤਾਲੀਵਾਂ, ਮਨ ਮੰਦਰ ਮਨ ਸੰਪਟ। ਕਰ ਕਿਰਪਾ ਜੋ ਸਤਿਗੁਰ ਮਿਲਿਓ, ਮਨ ਮੰਦਰ ਮੈਂ ਦੀਪਕ ਜਲਿਓ। ਜੀਤ ਹਾਰ ਕੀ ਸੋਝੀ ਕਰੀ, ਤਉ ਇਸ ਘਰ ਕੀ ਕੀਮਤ ਪਰੀ। ਪੰਨਾ ਦੋ ਸੌ ਪੈਂਤੀ। ਅਰਥ, ਜਦੋਂ ਕਿਸੇ ਮਨੁੱਖ ਨੂੰ ਗੁਰੂ ਮਿਹਰ ਕਰਕੇ ਮਿਲ ਪੈਂਦਾ ਹੈ, ਉਸ ਦੇ ਮਨ ਅੰਦਰ ਗਿਆਨ ਰੂਪ ਦੀਵਾ ਜਗ ਪੈਂਦਾ ਹੈ। ਜਿਵੇਂ ਹਨੇਰੇ ਘਰ ਵਿੱਚ ਦੀਵਾ ਜਾਗ ਪੈਣ ਨਾਲ ਘਰ ਦੀ ਹਰੇਕ ਚੀਜ਼ ਦਿਸ ਪੈਂਦੀ ਹੈ, ਐਵੇਂ ਹੀ ਅਗਿਆਨਤਾ ਦੇ ਹਨੇਰੇ ਵਿੱਚ ਭਟਕਦੇ ਮਨ ਮੰਦਰ ਵਿੱਚ ਗਿਆਨ ਦਾ ਚਾਨਣ ਹੋ ਜਾਂਦਾ ਹੈ। ਤਦੋਂ ਮਨੁੱਖ ਨੂੰ ਸਮਝ ਪੈਂਦੀ ਹੈ ਕਿ ਮਨੁੱਖਾ ਜੀਵਨ ਵਿੱਚ ਅਸਲ ਜਿੱਤ ਕੀ ਹੈ ਤੇ ਹਾਰ ਕੀ ਹੈ। ਤਦੋਂ ਇਸ ਨੂੰ ਆਪਣੇ ਸਰੀਰ ਘਰ ਦੀ ਕਦਰ ਮਾਲੂਮ ਹੋ ਜਾਂਦੀ ਹੈ ਤੇ ਇਸ ਨੂੰ ਵਿਕਾਰਾਂ ਵਿੱਚ ਨਹੀਂ ਰੋਲਦਾ। ਇਹ ਮੰਦਰ ਤਨ ਸਾਜੀ ਬਾਰ, ਇਸ ਹੀ ਮਧੇ ਬਸਤ ਅਪਾਰ। ਇਸ ਹੀ ਭੀਤਰ ਸੁਨੀਅਤ ਸ਼ਾਹ, ਕਵਨ ਬਾਪਾਰੀ ਜਾਂ ਕਾ ਊਹਾਂ ਵਿਸਾਹ। ਪੰਨਾ ਇੱਕ ਸੌ ਅੱਸੀ। ਅਰਥ, ਪਰਮਾਤਮਾ ਸ਼ਾਹ ਨੇ ਆਪਣੇ ਰਹਿਣ ਵਾਸਤੇ ਮਨੁੱਖ ਦੇ ਮਨ ਨੂੰ ਸੋਹਣਾ ਘਰ ਬਣਾਇਆ ਹੋਇਆ ਹੈ ਤੇ ਮਨੁੱਖਾ ਸਰੀਰ ਭਾਵ ਗਿਆਨ ਇੰਦਰੀਆਂ ਨੂੰ ਉਸ ਘਰ ਦੀ ਰਾਖੀ ਲਈ ਵਾੜ ਬਣਾਇਆ ਹੈ। ਇਸ ਮਨ ਮੰਦਰ ਦੇ ਅੰਦਰ ਹੀ ਬੇਅੰਤ ਪ੍ਰਭੂ ਦੀ ਨਾਮ ਪੂੰਜੀ ਹੈ। ਇਸ ਮਨ ਮੰਦਰ ਦੇ ਵਿੱਚ ਹੀ ਉਹ ਪ੍ਰਭੂ ਸ਼ਾਹ ਵਸਦਾ ਸੁਣੀਦਾ ਹੈ। ਕੋਈ ਵਿਰਲਾ ਨਾਮ ਵਣਜਾਰਾ ਹੈ ਜਿਸ ਦਾ ਉਸ ਸ਼ਾਹ ਦੀ ਹਜ਼ੂਰੀ ਵਿੱਚ ਇਤਬਾਰ ਬਣਿਆ ਰਹਿੰਦਾ ਹੈ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾਂ। ਏਕ ਸ਼ਬਦ ਮੇਰਾ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਪੰਨਾ ਸੱਤ ਸੌ ਪਚਾਨਵੇਂ। ਅਰਥ, ਮੇਰਾ ਮਨ ਪ੍ਰਭੂ ਦੇਵ ਦੇ ਰਹਿਣ ਲਈ ਮੰਦਰ ਬਣ ਗਿਆ ਹੈ। ਮੇਰਾ ਸਰੀਰ ਭਾਵ ਮੇਰਾ ਹਰੇਕ ਗਿਆਨ ਇੰਦਰਾ ਮੰਦਰ ਦੀ ਯਾਤਰਾ ਕਰਨ ਵਾਲਾ ਰਮਤਾ ਸਾਧੂ ਬਣ ਗਿਆ। ਭਾਵ ਮੇਰੇ ਗਿਆਨ ਇੰਦਰੇ ਬਾਹਰ ਭਟਕਣ ਦੇ ਥਾਂ ਅੰਦਰੇ ਵਸਦੇ ਪਰਮਾਤਮਾ ਵੱਲ ਪਰਤ ਪਏ ਹਨ। ਹੁਣ ਮੈਂ ਹਿਰਦੇ ਤੀਰਥ ਉੱਤੇ ਹੀ ਇਸ਼ਨਾਨ ਕਰਦਾ ਹਾਂ। ਪਰਮਾਤਮਾ ਦੀ ਸਿਫਤ ਸਲਾਹ ਦਾ ਸ਼ਬਦ ਮੇਰੀ ਜਿੰਦ ਵਿੱਚ ਟਿਕ ਗਿਆ ਹੈ, ਮੇਰੀ ਜਿੰਦ ਦਾ ਆਸਰਾ ਬਣ ਗਿਆ। ਇਸ ਵਾਸਤੇ ਮੈਨੂੰ ਯਕੀਨ ਹੋ ਗਿਆ ਹੈ ਕਿ ਮੈਂ ਮੁੜ ਜਨਮ ਵਿੱਚ ਨਹੀਂ ਆਵਾਂਗਾ। ਮਨ ਸੰਪਟ ਮਨ ਸੰਪਟ ਜਿਤ ਸਤ ਸਰ ਨਾਵਣ, ਭਾਵਨ ਪਾਤੀ ਤ੍ਰਿਪਤ ਕਰੇ, ਪੂਜਾ ਪ੍ਰਾਣ ਸੇਵਕ ਜੇ ਸੇਵੇ, ਇਨ ਬਿਧ ਸਾਹਿਬ ਰਵਤ ਰਹੈ। ਪੰਨਾ ਸੱਤ ਸੌ ਅਠਾਈ। ਅਰਥ, ਜਿਵੇਂ ਪੁਜਾਰੀ ਮੂਰਤੀ ਨੂੰ ਸੰਪਟ ਡੱਬੇ ਵਿੱਚ ਪਾਉਂਦਾ ਹੈ, ਜੇ ਮਨੁੱਖ ਵੀ ਆਪਣੇ ਮਨ ਨੂੰ ਠਾਕਰ ਮੂਰਤੀ ਪਾਉਣ ਵਾਲਾ ਡੱਬਾ ਬਣਾਏ, ਉਸ ਵਿੱਚ ਪਰਮਾਤਮਾ ਦਾ ਨਾਮ ਟਿਕਾ ਕੇ ਰੱਖੇ, ਉਸ ਨਾਮ ਦੀ ਰਾਹੀਂ ਸਾਧ ਸੰਗਤ ਸਰੋਵਰ ਵਿੱਚ ਇਸ਼ਨਾਨ ਕਰੇ, ਮਨ ਵਿੱਚ ਟਿਕੇ ਹੋਏ ਠਾਕੁਰ ਪ੍ਰਭੂ ਨੂੰ ਸ਼ਰਧਾ ਦੇ ਪੱਤਰਾਂ ਨਾਲ ਪ੍ਰਸੰਨ ਕਰੇ। ਜੇ ਜੀਵ ਸੇਵਕ ਬਣ ਕੇ ਆਪਾ ਭਾਵ ਛੱਡ ਕੇ ਅੰਦਰ ਵਸਦੇ ਠਾਕੁਰ ਪ੍ਰਭੂ ਦੀ ਸੇਵਾ ਸਿਮਰਨ ਕਰੇ, ਤਾਂ ਇਹਨਾਂ ਤਰੀਕਿਆਂ ਨਾਲ ਉਹ ਜੀਵ ਮਾਲਕ ਪ੍ਰਭੂ ਨੂੰ ਸਦਾ ਮਿਲਿਆ ਰਹਿੰਦਾ ਹੈ। ਭਾਗ ਚਾਲੀਵਾਂ, ਮਨ ਅਰਪਣ ਕਰਨਾ। ਸਤਿਗੁਰੂ ਨੂੰ ਮਨ ਦਿੱਤੇ ਬਿਨਾਂ ਪ੍ਰਭੂ ਮਿਲਾਪ ਦੀ ਅਵਸਥਾ ਸਹੀ ਜੀਵਨ ਜੁਗਤ ਦੀ ਸੋਝੀ ਕਦੇ ਨਹੀਂ ਆ ਸਕਦੀ। ਸਤਿਗੁਰਾਂ ਦੀ ਹਜ਼ੂਰੀ ਦਾ ਅਰਥ ਮਨ ਦੀ ਹਾਜ਼ਰੀ ਨਾਲ ਜੁੜਿਆ ਹੋਇਆ ਹੈ। ਗੁਰ ਸਭਾ ਇਵ ਨਾ ਪਾਈਐ, ਨਾ ਨੇੜੈ ਨਾ ਦੂਰ, ਨਾਨਕ ਸਤਿਗੁਰ ਤਾਂ ਮਿਲੈ ਜਾਂ ਮਨ ਰਹੈ ਹਦੂਰ। ਪੰਨਾ ਚੁਰਾਸੀ। ਦਿਖਾਵੇ ਵਾਲੇ ਕਈ ਅਡੰਬਰ ਰਚ ਕੇ ਭਾਵੇਂ ਜਿੰਨਾ ਮਰਜ਼ੀ ਹੈ ਨਿਮਰਤਾ ਦੀ ਪ੍ਰਦਰਸ਼ਨੀ ਕੀਤੀ ਜਾਵੇ, ਜਿੰਨੇ ਮਰਜ਼ੀ ਹੈ ਮਾਇਆ ਦੇ ਢੇਰਾਂ ਦੇ ਢੇਰ ਦਾਨ ਕੀਤੇ ਜਾਣ, ਮਨ ਵਿੱਚ ਸ਼ਾਂਤੀ ਆਉਣ ਦੀ ਥਾਂ ਮਨ ਦੀ ਭਟਕਣਾ ਹੋਰ ਵੱਧਦੀ ਹੈ। ਸਤਿਗੁਰਾਂ ਦਾ ਫਰਮਾਨ ਹੈ ਕਿ ਪਾਰ ਉਤਾਰਾ ਹੋਣ ਦੀ ਥਾਂ ਅਜਿਹੇ ਧਰਮ ਕਰਮੀ ਸਗੋਂ ਸੰਸਾਰ ਵਿੱਚ ਡੁੱਬ ਕੇ ਆਤਮਿਕ ਮੌਤ ਮਰਦੇ ਹਨ। ਜੇਤੇ ਯਤਨ ਕਰਤ ਤੇ ਡੂਬੇ, ਭਵ ਸਾਗਰ ਨਹੀਂ ਤਾਰਿਓ ਰੇ, ਕਰਮ ਧਰਮ ਕਰਤੇ ਬਹੁ ਸੰਜਮ, ਅਹੰ ਬੁੱਧ ਮਨ ਜਾਰਿਓ ਰੇ। ਪੰਨਾ ਤਿੰਨ ਸੌ ਪੈਂਤੀ। ਮਾਇਆ ਦਾਨ ਕਰਨ ਵਾਲੇ ਹਰ ਦਾਨੀ ਦੇ ਮਨ ਵਿੱਚ ਭਾਵੇਂ ਸੂਖਸ਼ਮ ਰੂਪ ਵਿੱਚ ਹੀ ਹੋਵੇ, ਪਰ ਮੈਂ ਅਤੇ ਮੇਰੀ ਜ਼ਰੂਰ ਉਪਜ ਰਹੀ ਹੁੰਦੀ ਹੈ। ਮੈਂ ਆਪਣੀ ਕਮਾਈ ਵਿੱਚੋਂ ਇੰਨਾ ਗੁਪਤ ਦਾਨ ਕੀਤਾ। ਇਹੀ ਹੈ ਘਾਤਕ ਅਨੁਭਵ ਜੋ ਹੰਕਾਰ ਦਾ ਮੂਲ ਬਣਦਾ ਹੈ ਅਤੇ ਫਿਰ ਹਉਮੈ ਨਾਮੇ ਨਾਲ ਵਿਰੋਧ ਹੈ। ਦੋਵੇਂ ਨਾ ਵਸੈ ਇੱਕ ਥਾਏਂ। ਜਿੱਥੇ ਹੰਕਾਰ ਹੈ ਉੱਥੇ ਪ੍ਰਭੂ ਦਾ ਨਾਮ ਨਹੀਂ ਵਸ ਸਕਦਾ। ਸਾਡੇ ਸਾਰੇ ਧਰਮ ਕਰਮ ਕਿਸੇ ਨਾ ਕਿਸੇ ਰੂਪ ਵਿੱਚ ਲੋਕ ਲਾਜ ਨਾਲ ਬੱਝੇ ਹੁੰਦੇ ਹਨ। ਸਤਿਗੁਰਾਂ ਦਾ ਫਰਮਾਨ ਹੈ ਕਿ ਲੋਕ ਲਾਜ ਦੀ ਖਾਤਰ ਕੀਤਾ ਹਰ ਧਰਮ ਕਰਮ ਲੋਕ ਵਿਖਾਵਾ ਕਰਨ ਦੀ ਚਾਹ ਹਉਮੈ ਦਾ ਹੀ ਰੂਪ ਹੈ। ਕਿਸੇ ਮਾਇਕ ਕਾਮਨਾ ਦਾ ਹੋਣਾ ਸੇਵਾ ਨੂੰ ਨਿਸਫਲ ਬਣਾ ਦਿੰਦਾ ਹੈ। ਇਸ ਲਈ ਲੋਕ ਲਾਜ ਦੇ ਖਿਆਲ ਤੋਂ ਰਹਿਤ ਨਿਸ਼ਕਾਮ ਨਿਸ਼ਕਪਟ ਹੋ ਕੇ ਆਪਾ ਵਾਰ ਦੇਣਾ ਦਰਗਾਹੇ ਪੁੱਜਣ ਦਾ ਸਾਧਨ ਹੈ। ਸੁਣ ਸਖੀਏ ਪ੍ਰਭ ਮਿਲਣ ਨਿਸ਼ਾਨੀ, ਮਨ ਤਨ ਅਰਪ ਤਜ ਲਾਜ ਲੁਕਾਨੀ। ਰਹਾਉ। ਪੰਨਾ ਸੱਤ ਸੌ ਸੈਂਤੀ। ਧਨ ਦੌਲਤ ਸੋਨਾ ਭਾਵੇਂ ਆਪਣੇ ਸਰੀਰ ਦੇ ਭਾਰ ਬਰਾਬਰ ਤੋਲ ਕੇ ਦਾਨ ਕੀਤਾ ਜਾਵੇ, ਸਭ ਨਿਸਫਲ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਫਰਮਾਨ ਹੈ ਕਿ ਸੋਨੇ ਦੇ ਵੱਟੇ ਪ੍ਰਭੂ ਦੇ ਦਰਸ਼ਨ ਹੋਣੇ ਅਸੰਭਵ ਹਨ, ਪਰ ਮਾਇਆ ਦੀ ਉਪਜ ਹਉਮੈ ਆਦਿਕ ਵਿਕਾਰਾਂ ਤੋਂ ਪਾਕ ਸਾਫ਼ ਪਵਿੱਤਰ ਮਨ ਦੇ ਵੱਟੇ ਤਾਂ ਰੱਬ ਨੂੰ ਮੁੱਲ ਹੀ ਲੈ ਸਕੀਦਾ ਹੈ। ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਪੰਨਾ ਤਿੰਨ ਸੌ ਸੈਂਤੀ। ਆਓ ਸਤਿਗੁਰਾਂ ਦੀ ਸੇਵਾ ਵਿੱਚ ਹਾਜ਼ਰ ਹੋ ਪਤਾ ਕਰੀਏ ਕਿ ਪਰਮਾਤਮਾ ਨੂੰ ਕਿਵੇਂ ਮਿਲਿਆ ਜਾਵੇ। ਕਵਨ ਗੁਣ ਪ੍ਰਾਨ ਪਤ ਮਿਲੋ ਮੇਰੀ ਮਾਈ। ਪ੍ਰਭੂ ਦੇ ਮਿਲਾਪ ਦੀ ਸੱਧਰ ਸਿੱਖ ਅਤੇ ਵਿਛੋੜੇ ਦੀ ਪੀੜ ਨਾਲ ਲੁੱਛਦੇ ਮਨ ਵਾਲੇ ਜੀਵ ਦੀ ਜੋਦੜੀ। ਪ੍ਰਭ ਮਿਲਬੇ ਕੋ ਪ੍ਰੀਤ ਮਨ ਲਾਗੀ, ਪਾਏ ਲੱਗੋ ਮੁਹ ਕਰੂੰ ਬੇਨਤੀ, ਕੋ ਸੰਤ ਮਿਲੈ ਬਡਭਾਗੀ ਰਹਾਉ। ਮਨ ਅਰਪੂੰ ਧਨ ਰਾਖੂੰ ਆਗੇ, ਮਨ ਕੀ ਮਤ ਮੁਹ ਸਗਲ ਤਿਆਗੀ। ਜੋ ਪ੍ਰਭ ਕੀ ਹਰ ਕਥਾ ਸੁਨਾਵੇ, ਅਨ ਦਿਨ ਫਿਰੂੰ ਤਿਸ ਪਿਛੇ ਵੈਰਾਗੀ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਪੰਨਾ ਦੋ ਸੌ ਚਾਰ। ਅਰਥੇ ਭੈਣ, ਪਰਮਾਤਮਾ ਨੂੰ ਮਿਲਣ ਵਾਸਤੇ ਮਨ ਵਿੱਚ ਪ੍ਰੀਤ ਪੈਦਾ ਹੋ ਗਈ ਹੈ। ਪਰਮਾਤਮਾ ਨਾਲ ਮਿਲਾ ਸਕਣ ਵਾਲਾ ਜੇ ਵੱਡੇ ਭਾਗਾਂ ਵਾਲਾ ਗੁਰੂ ਸੰਤ ਮੈਨੂੰ ਮਿਲ ਪਵੇ ਤਾਂ ਮੈਂ ਉਸ ਦੇ ਪੈਰੀਂ ਲੱਗਾ। ਮੈਂ ਉਸ ਅੱਗੇ ਬੇਨਤੀ ਕਰਾਂ ਕਿ ਮੈਨੂੰ ਪਰਮਾਤਮਾ ਨਾਲ ਮਿਲਾ ਦੇ ਰਹੋ। ਹੇ ਭੈਣ, ਜਿਹੜਾ ਵਡਭਾਗੀ ਸੰਤ ਮੈਨੂੰ ਪਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਸੁਣਾਉਂਦਾ ਰਹੇ, ਮੈਂ ਹਰ ਵੇਲੇ ਉਸ ਦੇ ਪਿੱਛੇ ਪਿੱਛੇ ਪ੍ਰੇਮ ਵਿੱਚ ਕਮਲੀ ਹੋਈ ਫਿਰਦੀ ਰਹਾਂ। ਮੈਂ ਆਪਣੇ ਮਨ ਉਸ ਦੇ ਹਵਾਲੇ ਕਰ ਦਿਆਂ, ਮੈਂ ਆਪਣਾ ਧਨ ਉਸ ਦੇ ਅੱਗੇ ਰੱਖ ਦਿਆਂ। ਹੇ ਭੈਣ, ਮੈਂ ਆਪਣੇ ਮਨ ਦੀ ਸਾਰੀ ਚਤੁਰਾਈ ਛੱਡ ਦਿੱਤੀ ਹੈ। ਹੇ ਨਾਨਕ ਆਖ, ਪਹਿਲੇ ਜਨਮਾਂ ਵਿੱਚ ਕੀਤੇ ਭਲੇ ਕਰਮਾਂ ਦੇ ਸੰਸਕਾਰਾਂ ਦੇ ਅੰਗੂਰ ਜਿਸ ਜੀਵ ਇਸਤਰੀ ਦੇ ਉਗੜ ਪਏ, ਉਸ ਨੂੰ ਉਹ ਸਰਬ ਵਿਆਪਕ ਪ੍ਰਭੂ ਮਿਲ ਪਿਆ ਹੈ, ਜੋ ਸਾਰੇ ਜੀਵਾਂ ਵਿੱਚ ਬੈਠਾ ਸਭ ਰਸ ਮਾਣਨ ਵਾਲਾ ਹੈ ਤੇ ਜੋ ਰਸਾਂ ਤੋਂ ਨਿਰਲੇਪ ਵੀ ਹੈ। ਪਰਮਾਤਮਾ ਨੂੰ ਮਿਲਦਿਆਂ ਹੀ ਉਸ ਜੀਵ ਇਸਤਰੀ ਦੇ ਅੰਦਰੋਂ ਮਾਇਆ ਦੇ ਮੋਹ ਦਾ ਹਨੇਰਾ ਦੂਰ ਹੋ ਜਾਂਦਾ ਹੈ। ਉਹ ਅਨੇਕਾਂ ਜਨਮਾਂ ਤੋਂ ਮਾਇਆ ਦੇ ਮੋਹ ਵਿੱਚ ਸੁੱਤੀ ਹੋਈ ਜਾਗ ਪੈਂਦੀ ਹੈ। ਸਤ ਸੰਗਤ ਮੈਂ ਨਾਮ ਹਰ ਉਪਜੈ, ਜਾਂ ਸਤਿਗੁਰ ਮਿਲੇ ਸੁਭਾਏ। ਮਨ ਤਨ ਅਰਪੀ ਆਪ ਗਵਾਈ, ਚੱਲਾਂ ਸਤਿਗੁਰ ਭਾਏ। ਸਦ ਬਲਿਹਾਰੀ ਗੁਰ ਆਪਣੇ ਵਿਟੋਂ, ਜੇ ਹਰ ਸੇਤੀ ਚਿਤ ਲਾਏ। ਪੰਨਾ ਅਠਾਹਠ। ਅਰਥ, ਜਦੋਂ ਮਨੁੱਖ ਨੂੰ ਪਿਆਰ ਨਾਲ ਗੁਰੂ ਮਿਲਦਾ ਹੈ, ਗੁਰੂ ਦੀ ਕਿਰਪਾ ਨਾਲ ਸਤ ਸੰਗਤ ਵਿੱਚ ਰਹਿ ਕੇ ਮਨੁੱਖ ਦੇ ਅੰਦਰ ਪਰਮਾਤਮਾ ਦਾ ਨਾਮ ਪ੍ਰਗਟ ਹੁੰਦਾ ਹੈ। ਮੇਰੀ ਇਹੀ ਅਰਦਾਸ ਹੈ, ਮੈਂ ਆਪਣਾ ਮਨ ਤਨ ਗੁਰੂ ਦੇ ਹਵਾਲੇ ਕਰ ਦਿਆਂ।
ਮੈਂ ਗੁਰੂ ਦੇ ਅੱਗੇ ਆਪਣਾ ਆਪਾ ਭਾਵ ਗਵਾ ਦਿਆਂ ਤੇ ਮੈਂ ਗੁਰੂ ਦੇ ਪ੍ਰੇਮ ਵਿੱਚ ਜੀਵਨ ਗੁਜ਼ਾਰਾਂ। ਜਿਹੜਾ ਗੁਰੂ ਪਰਮਾਤਮਾ ਦੇ ਨਾਲ ਮੇਰਾ ਚਿੱਤ ਜੋੜ ਦਿੰਦਾ ਹੈ, ਮੈਂ ਆਪਣੇ ਉਸ ਗੁਰੂ ਤੋਂ ਸਦਾ ਸਦਕੇ ਜਾਂਦਾ ਹਾਂ। ਰਾਮਾ ਰਾਮ ਰਾਮੋ ਪੂਜ ਕਰੀਜੈ, ਮਨ ਤਨ ਅਰਪ ਧਰੋਂ ਸਭ ਆਗੈ, ਰਸ ਗੁਰਮਤਿ ਗਿਆਨ ਦਰੜੀਜੈ। ਰਹਾਉ। ਪੰਨਾ ਤੇਰਾਂ ਸੌ ਪੱਚੀ। ਅਰਥ ਹੇ ਭਾਈ, ਸਦਾ ਸਰਬ ਵਿਆਪਕ ਪਰਮਾਤਮਾ ਦੀ ਭਗਤੀ ਕਰਨੀ ਚਾਹੀਦੀ ਹੈ। ਜੋ ਕੋਈ ਮੇਰੇ ਹਿਰਦੇ ਵਿੱਚ ਗੁਰਮਤਿ ਦੀ ਰਾਹੀਂ ਪਰਮਾਤਮਾ ਦੇ ਨਾਮ ਦਾ ਆਨੰਦ ਅਤੇ ਆਤਮਿਕ ਜੀਵਨ ਦੀ ਸੂਝ ਪੱਕੀ ਕਰ ਦੇਵੇ, ਤਾਂ ਮੈਂ ਆਪਣਾ ਮਨ, ਆਪਣਾ ਤਨ ਸਭ ਕੁਝ ਉਸ ਦੇ ਅੱਗੇ ਭੇਟਾ ਕਰ ਦਿਆਂ। ਮਨ ਤਨ ਅਰਪ ਧਰੀ ਹਰ ਆਗੈ, ਜਨਮ ਜਨਮ ਕਾ ਸੋਇਆ ਜਾਗੈ, ਜਿਸ ਕਾ ਸਾ ਸੋਈ ਪ੍ਰਤਪਾਲਕ, ਹਰ ਤਿਆਗੀ ਹਉਮੈ ਹੰਤਨਾ। ਪੰਨਾ ਇੱਕ ਹਜ਼ਾਰ ਅੱਸੀ। ਅਰਥ, ਜਿਸ ਮਨੁੱਖ ਨੇ ਆਪਣਾ ਮਨ, ਆਪਣਾ ਤਨ, ਭਾਵ ਆਪਣੇ ਤਨ ਦਾ ਹੰਕਾਰ ਤਿਆਗ ਕੇ, ਗਿਆਨ ਇੰਦਰੀਆਂ ਦੀ ਸਾਰੀ ਦੌੜ ਭੱਜ ਮੁਕਾ ਕੇ ਸਭ ਕੁਝ ਪ੍ਰਭੂ ਚਰਨਾਂ ਵਿੱਚ ਭੇਟਾ ਕਰ ਦਿੱਤਾ, ਉਹ ਮਨੁੱਖ ਅਨੇਕਾਂ ਜਨਮਾਂ ਦਾ ਸੁੱਤਾ ਹੋਇਆ ਵੀ ਜਾਗ ਪੈਂਦਾ ਹੈ। ਭਾਵ ਅਜਿਹਾ ਮਨੁੱਖ ਆਤਮਿਕ ਜੀਵਨ ਦੀ ਸੂਝ ਵਾਲਾ ਹੋ ਜਾਂਦਾ ਹੈ। ਜਿਸ ਪਰਮਾਤਮਾ ਨੇ ਉਸ ਨੂੰ ਪੈਦਾ ਕੀਤਾ ਸੀ, ਉਹੀ ਉਸ ਦਾ ਰਾਖਾ ਬਣ ਜਾਂਦਾ ਹੈ। ਉਹ ਮਨੁੱਖ ਆਤਮਿਕ ਮੌਤ ਲਿਆਉਣ ਵਾਲੀ ਹਉਮੈ ਸਦਾ ਲਈ ਤਿਆਗ ਦਿੰਦਾ ਹੈ। ਨੀਲ ਅਨੀਲ ਅਗਨ ਇਕ ਠਾਈ, ਜਲ ਨਿਵਰੀ ਗੁਰ ਬੂਝ ਬੁਝਾਈ, ਮਨ ਦੇ ਲਿਆ ਰਹਸ ਗੁਣ ਗਾਈ। ਪੰਨਾ ਦੋ ਸੌ ਇੱਕੀ। ਅਰਥ, ਇਸ ਮਨ ਵਿੱਚ ਤ੍ਰਿਸ਼ਨਾ ਦੀ ਬੇਅੰਤ ਅੱਗ ਇੱਕੋ ਥਾਂ ਤੇ ਪਈ ਹੈ, ਜਿਸ ਨੂੰ ਗੁਰੂ ਨੇ ਤ੍ਰਿਸ਼ਨਾ ਅੱਗ ਤੋਂ ਬਚਣ ਦੀ ਸਮਝ ਬਖਸ਼ੀ ਹੈ। ਉਸ ਦੀ ਇਹ ਅੱਗ ਪ੍ਰਭੂ ਦੇ ਨਾਮ ਜਲ ਨਾਲ ਬੁਝ ਜਾਂਦੀ ਹੈ। ਪਰ ਜਿਸ ਨੇ ਵੀ ਨਾਮ ਜਲ ਲਿਆ ਹੈ, ਆਪਣਾ ਮਨ ਵੱਟੇ ਵਿੱਚ ਦੇ ਕੇ ਲਿਆ ਹੈ, ਉਹ ਫਿਰ ਚਾਉ ਨਾਲ ਪਰਮਾਤਮਾ ਦੀ ਸਿਫਤ ਸਲਾਹ ਦੇ ਗੁਣ ਗਾਉਂਦਾ ਹੈ। ਹਾਜ਼ਰਾ ਹਜ਼ੂਰ ਗੁਰੂ ਗ੍ਰੰਥ ਸਾਹਿਬ ਜੀ ਦਾ ਫਰਮਾਨ ਹੈ ਕਿ ਜੇ ਆਪਣੀ ਅੱਡਰੀ ਹੋਣ ਦਾ ਅਨੁਭਵ ਮਿਟਾ ਕੇ ਆਪਣੇ ਮਨ ਦੇ, ਆਪਣੇ ਜੀ ਦੇ ਅਥਵਾ ਆਪਣੀ ਜਿੰਦ ਦੇ ਵੱਟੇ ਪ੍ਰਭੂ ਪ੍ਰੀਤ ਦਾ ਮਹਿੰਗਾ ਵੱਖਰ ਖਰੀਦਿਆ ਹੋਵੇ, ਤਾਂ ਸਦਾ ਇਹੀ ਤੌਖਲਾ ਬਣਿਆ ਰਹਿਣਾ ਚਾਹੀਦਾ ਹੈ ਕਿ ਹਾਏ, ਏਡੇ ਮਹਿੰਗੇ ਮੁੱਲ ਦੇ ਵੱਟੇ ਲਈ ਗੋਬਿੰਦ ਪ੍ਰਭੂ ਦੀ ਪ੍ਰੀਤ ਕਿਤੇ ਘਟ ਨਾ ਜਾਵੇ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਰਹਾਉ। ਪੰਨਾ ਛੇ ਸੌ ਚੁਰਾਨਵੇਂ। ਅਰਥ, ਮੈਨੂੰ ਡਰ ਰਹਿੰਦਾ ਹੈ ਕਿ ਗੋਬਿੰਦ ਨਾਲ ਮੇਰੀ ਪ੍ਰੀਤ ਕਿਤੇ ਘਟ ਨਾ ਜਾਏ। ਮੈਂ ਤਾਂ ਬੜੇ ਮਹਿੰਗੇ ਮੁੱਲ ਇਹ ਪ੍ਰੀਤ ਲਈ ਹੈ, ਜਿੰਦ ਦੇ ਕੇ ਇਹ ਪ੍ਰੀਤ ਵਿਹਾਜੀ ਹੈ। ਰਹਾਉ। ਕਿਤਾਬ bipran ki reet ton sach da marg, ਭਾਗ ਸਤਵਾਂ, ਲੇਖਕ ਸਰਦਾਰ gurbaksh singh kala afghana.
ਅੱਠਵੇਂ ਕਾਂਡ ਦਾ ਅਠੱਤੀਵਾਂ, ਉਨਤਾਲੀਵਾਂ ਅਤੇ ਚਾਲੀਵਾਂ ਭਾਗ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।